ਇਹ ਬੀ ਬੀਜੇ ਅਸੀਂ, ਖੇਤੀ ਦਾ ਅਲਟਰਨੇਟ ਕੱਢਿਆ ਵੀ ਕਣਕ ਤੇ ਝੋਨੇ ਦਾ।
ਓਕੇ।
ਮਤਲਬ ਕਣਕ ਚੋਂ ਅਸੀਂ ਇਹ ਬਾਹਰ ਨਿਕਲਣ ਦੇ ਚੱਕਰ 'ਚ ਹੈ।
ਓਕੇ।
ਹਾਂ।
ਤੇ ਇਹ ਕੰਮ ਕਿਹੜੇ ਆਉਂਦੇ ਆ ਜੀ?
ਕੰਮ ਇਹ ਬਾਹਰ ਨੂੰ ਹੀ ਜਾਂਦੇ ਇਹਦੇ ਬੀ।
ਓਕੇ ਜੀ।
ਤੇ ਬਾਹਰ ਇਹਦੀ ਕੋਈ ਨਾ ਕੋਈ ਦਵਾਈ ਬਣਦੀ ਹੈ।
ਓਕੇ। ਅੱਛਾ, ਬਾਹਰਲੇ ਦੇਸ਼ 'ਚ ਹੀ ਜਾਂਦੇ ਆ।
ਇਹ ਦਵਾਈਆਂ ਵਾਸਤੇ।
ਆਪਾਂ ਇਹ ਕਹਿ ਸਕਦੇ ਆ ਬਈ ਵੀ ਬਾਹਰਲੇ ਗੋਰੇ ਯਾਰ ਬੰਦੇ ਨੇ, ਦੇਖ ਲਾ ਤੁਸੀਂ ਵੀ ਆਪਣੇ ਪੰਜਾਬ 'ਚੋਂ ਬੀ ਆਂਦਾ, ਬਾਹਰਲੇ ਗੋਰਿਆਂ ਦੀਆਂ ਦਵਾਈਆਂ ਬਣਦੀਆਂ ਵੀ ਗੋਰੇ ਠੀਕ ਹੁੰਦੇ ਆ, ਦੇਖ ਲਾ। ਤੇ ਬਾਪੂ ਜੀ, ਤੁਸੀਂ ਦੱਸਦੇ ਜੀ ਗੋਰੇ ਵੀ ਆ ਕੇ ਗਏ ਇੱਥੇ ਖੇਤ।
ਗਏ, ਹਾਂ, ਉਹਨਾਂ ਦਾ ਹੀ ਕੰਟੈਕਟ ਹੈ ਤੇ ਨੀਅਰ ਅਬਾਊਟ ਇਹ 3000 ਰੁਪਈਆ 1 ਕਿਲੋ ਦਾ ਰੇਟ ਹੈ ਇਹਦਾ।
ਓਕੇ।
ਠੀਕ ਆ ਜੀ।
ਉਹ ਜਿਹੜੇ ਉਹ ਫਲ ਬੁੜੀਆਂ ਤੋੜੀ ਜਾਂਦੀਆਂ ਨਾ, ਉਹ ਪੱਲੀ ਤੇ ਪਏ ਆ ਬੀ ਉਹ।
ਉਹ ਸਾਹਮਣੇ
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਾਈ ਇਸ ਟਾਈਮ ਮੈਂ ਪਿੰਡ ਬੁੱਟਰ ਦੇ ਵਿੱਚ ਖੜਾ। ਤੁਹਾਡੀਆਂ ਸ਼ਿਕਾਇਤਾਂ ਇਹੀ ਹੁੰਦੀਆਂ ਵੀ ਤੁਸੀਂ ਲੋਕੇਸ਼ਨ ਪਹਿਲਾਂ ਨਹੀਂ ਬੋਲਦੇ। ਅੱਜ ਆਪਾਂ ਤੁਹਾਨੂੰ ਲੋਕੇਸ਼ਨ ਵੀ ਪਹਿਲਾਂ ਬੋਲਤੀ ਤੇ ਅੱਜ ਆਪਾਂ ਤੁਹਾਨੂੰ ਕਿਸਾਨ ਮਿਲਾਉਣੇ ਆ ਜੀ ਇੱਕ ਪੰਜਾਬ ਦਾ, ਕਹਿ ਲਈਏ ਬੁੱਟਰ ਪਿੰਡ ਦੇ ਕਿਸਾਨ ਆ ਇਹ, ਤੇ ਇਹਨਾਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਕੀ ਸਿਸਟਮ ਆ ਜੀ, ਦੱਸੋ ਪਹਿਲਾਂ ਤਾਂ। ਫੁੱਲ ਬਹੁਤ ਸੋਹਣੇ ਲੱਗਦੇ, ਕਿਹੜੇ ਮਕਸਦ ਨੂੰ ਬੀਜੇ ਹੋਏ ਜੀ ਇਹ?
ਇਹ ਬੀ ਬੀਜੇ ਅਸੀਂ, ਖੇਤੀ ਦਾ ਅਲਟਰਨੇਟ ਕੱਢਿਆ ਵੀ ਕਣਕ ਤੇ ਝੋਨੇ ਦਾ।
ਓਕੇ ਜੀ।
ਮਤਲਬ ਕਣਕ ਚੋਂ ਅਸੀਂ ਇਹ ਬਾਹਰ ਨਿਕਲਣ ਦੇ ਚੱਕਰ 'ਚ ਹੈ।
ਓਕੇ।
ਹਾਂਜੀ।
ਬਈ ਕਿਉਂਕਿ ਆਪਣੇ ਕਿਸਾਨ ਆ ਵੀ ਕਣਕ ਜਾਂ ਝੋਨੇ, ਇਹ ਦੋ ਫਸਲਾਂ ਦੀ ਬਸ ਸਰਕਲ ਤੁਰੀ ਜਾਂਦੇ ਆ। ਕਣਕ ਬੀਜ ਲਈ, ਝੋਨਾ ਵੱਢ ਲਿਆ।
ਝੋਨੇ ਦਾ ਕੰਮ ਆਇਆ, ਪਾਣੀ ਵੀ ਘਟਦਾ।
ਜੀ ਜੀ, ਸਹੀ ਗੱਲ ਆ। ਅੱਛਾ, ਇਹਦੇ ਵਿੱਚ ਫਾਇਦਾ ਹੈਗਾ ਜੀ?
ਫਾਇਦਾ ਹੈਗਾ।
ਜੀ।
ਕਣਕ ਨਾਲੋਂ ਚੰਗਾ ਰਹਿੰਦਾ।
ਠੀਕ ਹੈ ਜੀ।
ਹਾਂ।
ਤੇ ਇਹ ਕੰਮ ਕਿਹੜੇ ਆਉਂਦੇ ਆ ਜੀ?
ਕੰਮ ਇਹ ਬਾਹਰ ਨੂੰ ਹੀ ਜਾਂਦੇ ਇਹਦੇ ਬੀ।
ਓਕੇ ਜੀ।
ਤੇ ਬਾਹਰ ਇਹਦੀ ਕੋਈ ਨਾ ਕੋਈ ਦਵਾਈ ਬਣਦੀ ਹੈ।
ਓਕੇ।
ਹਾਂ।
ਅੱਛਾ, ਬਾਹਰਲੇ ਦੇਸ਼ 'ਚ ਹੀ ਜਾਂਦੇ ਆ।
ਇਹ ਦਵਾਈਆਂ ਵਾਸਤੇ।
ਆਪਾਂ ਇਹ ਕਹਿ ਸਕਦੇ ਆ ਬਈ ਦਵਾਈ ਆਪਣੀ ਕਿਉਂਕਿ ਆਪਣੀ ਸਿਹਤ ਲਈ ਠੀਕ ਹੁੰਦੀ ਹੈ, ਇਸ ਕਰਕੇ ਵੀ ਬਾਹਰਲੇ ਗੋਰੇ ਯਾਰ ਬੰਦੇ ਨੇ, ਦੇਖ ਲਾ ਤੁਸੀਂ ਵੀ ਆਪਣੇ ਪੰਜਾਬ ਚੋਂ ਬੀ ਆਂਦਾ, ਬਾਹਰਲੇ ਗੋਰਿਆਂ ਦੀਆਂ ਦਵਾਈਆਂ ਬਣਦੀਆਂ ਵੀ ਗੋਰੇ ਠੀਕ ਹੁੰਦੇ ਆ। ਦੇਖ ਲਾ ਆਹ ਫੁੱਲਾਂ ਦੀਆਂ। ਇਹ ਤੁਸੀਂ ਕਿਵੇਂ ਸੋਚਿਆ ਜੀ, ਕਿਸੇ ਤੋਂ ਰਾਇ ਲਈ ਸੀਗੀ ਵੀ ਇਹ ਚੀਜ਼ ਬੀਜ ਲਓ?
ਸਾਡੇ ਮੇਰੇ ਭਾਣਜੇ ਇੱਥੇ ਜਿਹੜੇ ਚੜਕ ਤੇ ਉਹ ਸੰਨ ਚ ਵੀ ਤੇ ਚੂੜ ਚੱਕ।
ਠੀਕ ਹੈ ਜੀ।
ਚੂੜ ਚੱਕ ਦੇ ਸੰਨ ਚ ਹੈ, ਉਹਨਾਂ ਕੋਲੇ ਲਾਇਸੈਂਸ ਹੈ।
ਜੀ।
ਤੇ ਅਸੀਂ ਉਹਨਾਂ ਨੂੰ ਹੀ ਇਹਦਾ ਬੀਜ ਤਿਆਰ ਕਰਕੇ ਦੇਣਾ।
ਠੀਕ ਹੈ ਜੀ।
ਤੇ ਕਣਕ ਨਾਲੋਂ ਚੰਗਾ ਰਹਿ ਗਿਆ, ਤਕਰੀਬਨ ਪਿਛਲੇ ਸਾਲ 75,000 ਕਿੱਲੇ ਦਾ ਸਾਨੂੰ ਮਿਲਿਆ ਸੀ।
ਓਕੇ।
ਬਹੁਤ ਵਧੀਆ ਰਹਿ ਗਿਆ ਬਾਪੂ।
ਬਹੁਤ ਵਧੀਆ ਰਹਿ ਗਿਆ ਜੀ। ਫਿਰ ਆਹ ਦੇਖੋ ਤੁਸੀਂ ਬਾਈ, ਫੁੱਲਾਂ ਦੀ ਚੈੱਕ ਕਰੋ ਪਹਿਲਾਂ ਤੁਸੀਂ, ਹਨਾ। ਤੇ ਲੋਕ ਇੱਥੇ ਬਾਪੂ ਜੀ ਦੱਸਦੇ ਜੀ ਫੋਟੋਆਂ ਵੀ ਕਰਾ ਕੇ ਜਾਂਦੇ ਆ ਨਾ ਜੀ। ਲੋਕ ਆਉਂਦੇ ਫੋਟੋ ਫੋਟੋ ਖਿੱਚਣ?
ਬਹੁਤ ਬਹੁਤ ਆਉਂਦੇ ਆ।
ਜੀ ਬਾਈ, ਫੁੱਲ ਤੁਸੀਂ ਦੇਖੋ ਪਹਿਲਾਂ ਤਾਂ ਯਾਰ, ਹਰੇਕ ਬੰਦਾ ਜੇ ਲੰਘਦਾ ਕਰਦਾ ਵੀ ਦੇਖਦਾ, ਦੇਖੋ ਨਾ ਫੁੱਲ ਕਿੰਨੇ ਸੋਹਣੇ ਲੱਗਦੇ।
ਹੋਰ ਆਪਾਂ ਸਟ੍ਰਾਬੇਰੀ ਦੀ ਖੇਤੀ ਵੀ ਦੇਖ ਚੁੱਕੇ ਹਾਂ।
ਹਾਂ।
ਅਲੱਗ-ਅਲੱਗ ਖੇਤੀਆਂ ਦੇਖ ਚੁੱਕੇ ਹਾਂ, ਪਰ ਆਹ ਖੇਤੀ ਪਹਿਲੀ ਵਾਰ ਦੇਖ ਚੁੱਕੇ ਹਾਂ ਫੁੱਲਾਂ ਦੀ, ਹਨਾ।
ਆਪਾਂ ਪਹਿਲੀ ਵਾਰ ਦੇਖੀ ਆ।
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ।
ਉਹ ਵੀ ਆਪਣੇ ਇਲਾਕੇ 'ਚ।
ਆਪਣੇ ਇਲਾਕੇ 'ਚ ਪਹਿਲੀ ਵਾਰੀ ਆ, ਹੋਰ ਬੀਜਦੇ ਹੋਣਗੇ ਲੋਕ।
ਹਾਂਜੀ, ਪਰ ਆਪਣੇ ਇਲਾਕੇ 'ਚ ਪਹਿਲੀ ਵਾਰ।
ਜੀ, ਬਹੁਤ ਸੋਹਣੇ ਬਾਈ ਫੁੱਲ ਆ ਇਹ, ਤੇ ਦੇਖ ਸਕਦੇ ਹੋ। ਇਹ ਜਿਵੇਂ ਬਾਪੂ ਜੀ ਘਰੇ ਕਿਸੇ ਨੇ ਵੈਸੇ ਹੀ ਲਾਉਣੇ ਹੋਣ ਆਪਦੇ ਸ਼ੋਅ ਵਾਸਤੇ, ਤੇ ਉਹ ਵੀ ਲੈ ਸਕਦੇ ਤੁਹਾਡੇ ਤੋਂ?
ਹਾਂ, ਲੈ ਸਕਦਾ ਹੈ।
ਠੀਕ ਹੈ ਜੀ।
ਉਹ ਅਸੀਂ ਦੇਣੇ ਆ ਇਹ ਤਕਰੀਬਨ ਨੀਅਰ ਅਬਾਊਟ ਇਹ 11ਵੇਂ ਕੁ ਮਹੀਨੇ 'ਚ।
ਓਕੇ।
ਹਾਂ, ਲੈ ਸਕਦਾ ਹੈ।
ਠੀਕ ਹੈ ਜੀ। ਤੇ ਉਹਦੇ ਲਈ
ਹੁਣ ਬੀ ਤਿਆਰ ਹੋ ਗਿਆ ਅੱਧਿਆਂ ਦਾ, ਹਨਾ, ਅੱਧਿਆਂ ਦਾ ਤਿਆਰ ਕਰਨਾ ਜੀ।
ਹਾਂਜੀ।
ਵਾਹ ਜੀ ਵਾਹ, ਲਓ ਜੀ।
ਮਤਲਬ ਬੀਆਂ ਤੋਂ ਹੀ ਦਵਾਈ ਬਣਦੀ ਆ।
ਬੀਆਂ ਦੀ ਦਵਾਈ ਬਣਦੀ।
ਜੀ ਜੀ, ਬਾਪੂ ਜੀ ਸਾਨੂੰ ਆਫ ਕੈਮਰਾ ਦੱਸਦੇ ਜੀ ਵੀ ਗੋਰੇ ਗੇੜਾ ਮਾਰ ਚੁੱਕੇ ਸਾਡੇ ਖੇਤ ਦੇ ਵਿੱਚ ਜੀ।
ਦੂਰ ਤੱਕ, ਦੂਰ ਤੱਕ ਦੇਖ ਤੂੰ, ਮੈਂ ਕਹਿੰਦਾ ਫੁੱਲ ਹੀ ਫੁੱਲ।
ਹਾਂ, ਜਮਾਂ ਫੁੱਲ ਫੁੱਲ ਆ ਬਾਈ।
ਆਹ ਪਿੱਛੇ ਵੀ ਦੇਖ ਲਓ ਇੱਧਰ,
ਤੇ ਆਹ ਫੁੱਲ ਤੁਸੀਂ ਦੇਖੋ ਯਾਰ, ਆਹ ਫੁੱਲ।
ਜੀ ਇਹ ਬੀਜੇ ਵੇ?
ਇਹ ਸਾਡੇ ਤਕਰੀਬਨ 5.5 ਕਿੱਲੇ ਹੈ।
5.5 ਕਿੱਲੇ।
ਕਿੱਲੇ ਕੱਲੇ ਫੁੱਲਾਂ ਦੇ ਹੀ ਆ?
ਫੁੱਲਾਂ ਦੇ ਹੀ ਹੈ।
ਠੀਕ ਆ, ਇਹ ਅਲੱਗ-ਅਲੱਗ ਵੈਰਾਈਟੀ।
ਇਹ ਕਿੰਨੇ ਟਾਈਮ ਤੋਂ ਬੀਜਦੇ ਹੋ ਜੀ?
ਅਸੀਂ ਪਿਛਲੇ ਸਾਲ ਬੀਜੇ ਸੀਗੇ।
ਓਕੇ।
ਐਤਕੀ ਦੂਜਾ ਕੁ ਸਾਲ ਹੀ ਹੈ।
ਦੂਜਾ ਸਾਲ, ਅੱਛਾ। ਇਹ ਇੱਕ ਅਲੱਗ ਤਰ੍ਹਾਂ ਦੀ ਖੇਤੀ ਆ ਮਿੱਤਰੋ। ਤੇ ਜੇ ਇਹ ਹਰੇਕ ਕਿਸਾਨ ਬੀਜੇ, ਜਾਂ ਮੰਨ ਕੇ ਚਲੋ ਆਪਾਂ ਝੋਨਾ ਬੀਜਦੇ ਆ, ਉਹਦੇ ਵਿੱਚ ਪਾਣੀ ਦਾ ਬਹੁਤ ਨੁਕਸਾਨ ਹੁੰਦਾ। ਤੇ ਇਹ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਹਦਾ ਫਾਇਦਾ ਨਾ, ਜੇ ਇਹ ਚੀਜ਼ ਕਾਮਯਾਬ ਹੋ ਗਈ ਤਾਂ ਪਾਣੀ ਵੀ ਬਹੁਤ ਬਚੂਗਾ ਨਾ ਆਪਣਾ।
ਬਾਕੀ ਇੱਕ ਰੂਹ ਖੁਸ਼ ਹੁੰਦੀ ਦੇਖ ਕੇ, ਉਹ ਅਲੱਗ
ਜੀ, ਉਹ ਅਲੱਗ ਗੱਲ ਆ, ਲੋਕ ਫੋਟੋਆਂ ਕਰਾਉਂਦੇ ਆ।
ਇੱਥੇ ਲੈ, ਇੱਥੇ ਤਿਤਲੀਆਂ ਦੇਖੋ, ਇੱਥੇ ਫਿਰਦੀਆਂ ਲੈ।
ਤਿਤਲੀਆਂ, ਸ਼ਹਿਦ ਦੀਆਂ ਮੱਖੀਆਂ।
ਹਾਂ, ਸ਼ਹਿਦ ਆਮ ਫਿਰਦੀਆਂ ਦੇਖੋ, ਸ਼ਹਿਦ ਮੱਖੀਆਂ ਫਿਰਨ ਸ਼ਹਿਦ ਵਾਸਤੇ।
ਜੀ।
ਨੈਚੁਰਲ ਚੀਜ਼ ਆ ਹਨਾ।
ਸਾਰੀ ਨੈਚੁਰਲ ਚੀਜ਼ ਆ। ਤੇ ਬਾਪੂ ਜੀ, ਤੁਸੀਂ ਦੱਸਦੇ ਜੀ ਗੋਰੇ ਵੀ ਆ ਕੇ ਗਏ ਇੱਥੇ ਖੇਤ।
ਗਏ, ਹਾਂ, ਉਹਨਾਂ ਦਾ ਹੀ ਕੰਟੈਕਟ ਹੈ ਤੇ ਨੀਅਰ ਅਬਾਊਟ ਇਹ 3000 ਰੁਪਈਆ 1 ਕਿਲੋ ਦਾ ਰੇਟ ਹੈ ਇਹਦਾ।
ਓਕੇ।
ਠੀਕ ਆ ਜੀ।
ਉਹ ਜਿਹੜੇ ਉਹ ਫੁੱਲ ਬੁੜੀਆਂ ਤੋੜੀ ਜਾਂਦੀਆਂ ਨਾ, ਉਹ ਪੱਲੀ ਤੇ ਪਏ ਆ ਬੀ ਉਹ।
ਠੀਕ ਹੈ ਜੀ।
3000 1 ਕਿਲੋ ਦਾ ਰੇਟ ਆ ਉਹਦਾ।
ਉਹ ਦੇਖੋ ਸਾਹਮਣੇ ਬਾਈ ਤੋੜ ਰਹੀਆਂ ਬੁੜੀਆਂ ਨਾ, ਵੀ 3000 ਰੁਪਈਆ ਕਿਲੋ ਹਨਾ।
ਕਿਲੋ।
ਇਸ ਹਿਸਾਬ ਨਾਲ ਇਹ ਰੇਟ ਇਹਦਾ ਵਿਕਦਾ ਹੋਇਆ।
ਬਾਪੂ, ਕਿੰਨੀਆਂ ਪ੍ਰਜਾਤੀਆਂ ਦੇ ਫੁੱਲ ਆ, ਕਿੰਨੇ ਮਤਲਬ ਆਪਣੇ ਕੋਲੇ ਹੁੰਦੇ ਆ, ਅੰਦਾਜ਼ਾ ਕੁਛ?
ਅੰਦਾਜ਼ਾ ਐਤਕੀ ਤਾਂ, ਐਤਕੀ ਅਸੀਂ ਜ਼ਿਆਦਾ ਬੀਜੇ ਆ, ਪਿਛਲੇ ਵਾਰੀ ਉਹ ਵਾਲੀ ਨਸਲ ਸੀਗੀ।
ਅੱਛਾ ਜੀ।
ਓਕੇ।
ਸਾਰੇ 6 ਦੇ 6 ਕਿੱਲੇ ਉਹ ਵਾਲੀ ਨਸਲ ਸੀਗੀ।
ਉਹ ਠੀਕ ਆ, ਉਹ ਪਰਲੇ ਪਾਸੇ ਜਿਹੜੇ।
ਲਗਭਗ ਕਿੰਨੇ ਕੁ ਪ੍ਰਜਾਤੀਆਂ ਹੋਣਗੀਆਂ ਫੁੱਲਾਂ ਦੀਆਂ?
ਇਹ ਨਹੀਂ ਮੈਂ ਕਹਿ ਸਕਦਾ, ਇਹ ਤਾਂ ਜਿਵੇਂ ਹਾਂਜੀ, ਹਾਂ।
ਬਹੁਤ ਜ਼ਿਆਦਾ ਹੋਣਗੀਆਂ। ਕਿਉਂਕਿ ਹਾਂ।
ਹਾਂ, ਦੇਖ ਸਕਦੇ ਹੋ ਬਾਈ ਤੁਸੀਂ, ਬਾਕੀ ਫੁੱਲ ਅਲੱਗ-ਅਲੱਗ ਤਰ੍ਹਾਂ ਦੇ ਆ।
ਦੇਖੋ ਯਾਰ, ਫੁੱਲ ਵੀ ਦੇਖੋ ਲੈ।
ਤੇ ਦੇਖ ਸਕਦੇ ਹੋ ਬਹੁਤ ਸੋਹਣੇ ਆ ਬਾਈ, ਲੋਕ ਫੋਟੋਆਂ ਕਰਾਉਣ ਦਾ ਅਲੱਗ ਆ। ਇੱਥੇ ਬੁੱਟਰ ਰੋਡ ਸਾਹਮਣੇ ਵੱਡਾ ਰੋਡ ਆ ਜੀ, ਉਹ ਦੇਖ ਸਕਦੇ ਹੋ ਤੁਸੀਂ। ਤੇ ਵੱਡੇ ਰੋਡ ਤੇ ਇੱਧਰਲੇ ਪਾਸੇ ਬੁੱਟਰ ਪਿੰਡ ਦੀ ਆਪੋਜ਼ਿਟ ਕਹਿ ਸਕਦੇ ਆਪਾਂ ਪੁਲ ਚੜ੍ਹਨ ਤੋਂ ਪਹਿਲਾਂ।
ਬਾਕੀ ਬਾਪੂ ਜੀ ਕਹਿ ਰਹੇ ਆ ਬਈ ਤੁਸੀਂ ਫੁੱਲ ਲਿਜਾ ਸਕਦੇ ਆ 11 ਮਹੀਨੇ ਵੇਲੇ।
ਜੀ, ਜੀ।
ਲੈ ਕੇ ਜਾਣੇ ਹੁੰਦੇ ਆ ਹਨਾ, ਜਿਹੜੇ ਲਾਉਣੇ ਆ ਉਹ ਲਿਜਾ ਸਕਦੇ ਆ।
ਤੇ ਮਾੜਾ ਜਿਹਾ ਤੁਹਾਡਾ ਨੰਬਰ ਹੈਗਾ ਜੀ ਕੋਈ?
ਨੰਬਰ 80548।
ਜੀ।
00772।
80548 00772। ਲਓ ਜੀ, ਇਹ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰੋ। ਕਿਹੜਾ ਜੀ?
ਰਮਨਦੀਪ ਨਾਮ ਮੁੰਡੇ
ਦਾ। ਰਮਨਦੀਪ ਨਾਮ ਮੁੰਡੇ ਦਾ। ਲਓ ਜੀ, ਸ਼ੇਅਰ ਕਰ ਦਿਓ ਮਿੱਤਰੋ, ਤੁਹਾਨੂੰ ਇਹ ਵੱਖਰੀ ਕਿਸਮ ਦੀ ਖੇਤੀ ਕਿਵੇਂ ਲੱਗੀ ਤੇ ਤੁਸੀਂ ਜਰੂਰ ਦੱਸਿਓ। ਜੇ ਤੁਹਾਡੇ ਚੋਂ ਕਿਸੇ ਨੇ ਇਹ ਫੁੱਲ ਬੀਜੇ ਜਾਂ ਇਹ ਖੇਤੀ ਕਰਦਾ ਤਾਂ ਉਹ ਵੀ ਕਮੈਂਟਾਂ ਦੇ ਵਿੱਚ ਦੱਸਿਓ। ਧੰਨਵਾਦ।